ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇੱਕ ਆਪਣੀ ਇਹ ਪਹਿਲੀ ਵੀਡੀਓ ਆ ਪਾ ਰਹੇ ਹਾਂ ਆਪਾਂ। ਆਪਣਾ ਚੈਨਲ ਨਵਾਂ ਬਣਾਇਆ ਤੇ ਉਹਦੇ ਉੱਤੇ ਪਹਿਲੀ ਵੀਡੀਓ ਜਿਹੜੀ ਆ ਪਾ ਰਹੇ ਆ। ਸੋ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਿਓ, ਸ਼ੇਅਰ ਵੀ ਕਰਿਓ ਤੇ ਚੈਨਲ ਆਪਣਾ ਜਰੂਰ ਸਬਸਕ੍ਰਾਈਬ ਕਰੋ ਜੀ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਆਪਣੀਆਂ ਜਿਹੜੀਆਂ ਵੀਡੀਓ ਇਦਾਂ ਦੀਆਂ ਆਉਂਦੀਆਂ ਰਹਿਣਗੀਆਂ ਗੇਮਿੰਗ ਜੇ ਵਾਲੀਆਂ। ਸੋ ਇਹ ਲੇਡੀਜ਼ ਨੇ ਜੋ ਗੇਮ ਖੇਡ ਰਹੀਆਂ ਨੇ, ਇੱਕ ਇਹਨਾਂ ਨੇ ਮੈਚ ਰੱਖਿਆ ਹੋਇਆ ਵਾ। ਸੋ ਇਸ ਮੈਚ ਦੇ ਵਿੱਚ ਵੇਖੋ ਕਿਹੜੀ ਲੇਡੀਜ਼ ਜਿਹੜੀ ਆ ਉਹ ਜਿੱਤਦੀ ਆ। ਸੋ ਇਹ ਬੋਲਾਂ ਜਿਹੀਆਂ ਵਾ, ਸੋ ਪਾਈਪਾਂ ਦੇ ਰਾਹੀਂ ਅੰਦਰ ਦੇ ਹਰ ਡ- ਡੱਬੇ ਦੇ ਬਾਕਸ ਦੇ ਵਿੱਚ ਪਾਉਣੀ ਹੁੰਦੀ ਆ ਬਾਲ। ਠੀਕ ਹੈ ਜੀ, ਇਹ ਲੋਹੇ ਦੀ ਬੋਲ ਆ, ਇਹ ਗੋਲ ਜੀ ਪਲਾਸਟਿਕ ਦੀ। ਸੋ ਦੇਖ ਸਕਦੇ ਜੀ, ਹਰ ਇਦਾਂ ਬਾਕਸ ਦੇ ਵਿੱਚ ਇਹਨੂੰ ਪਾਉਣਾ ਵਾ ਪਾਈਪ ਰਾਹੀਂ। ਹਾਂਜੀ, ਸੋ ਇਹ ਲੇਡੀ ਨੇ ਤੇ ਪਾ ਲਈ ਆ। ਅੱਗੇ ਦੇਖਦੇ ਹੁਣ ਕੀ ਆ ਜੀ। ਸੋ ਅੱਗੇ ਇਹ ਗੁਬਾਰੇ ਆ, ਸੋ ਇਹ ਸੂਈਆਂ ਮਾਰ ਕੇ ਪਾੜਨੇ ਆ। ਹਾਂਜੀ, ਦੂਰੋਂ। ਹਾਂਜੀ, ਬਹੁਤ ਵਧੀਆ ਜੀ, ਦੇਖ ਸਕਦੇ ਹੋ। ਲਓ ਜੀ, ਹਾਂ, ਵੈਰੀ ਗੁੱਡ। ਲਓ ਜੀ, ਉਹ ਲੇਡੀ ਨੇ ਤਾਂ ਤਿੰਨੇ ਗੁਬਾਰੇ ਪਾੜ ਕੇ ਤੇ ਅੱਗੇ ਲਓ ਜੀ, ਇਹ ਬੋਤਲਾਂ ਜਿਹੀਆਂ ਪਲਾਸਟਿਕ ਦੀਆਂ ਬਾਲ ਦੇ ਨਾਲ ਨੀਚੇ ਸੁੱਟਣੀਆਂ ਟੇਬਲ ਤੋਂ। ਸੋ ਦੇਖ ਸਕਦੇ ਤੁਸੀਂ ਵੀਡੀਓ ਦੇ ਵਿੱਚ, ਦੇਖੋ ਜੀ। ਹਾਂਜੀ, ਇਹ ਦੇਖਦੇ ਆ ਕਿਹੜੀ ਲੇਡੀਜ਼ ਜੋ ਦੀ ਜਿੱਤਦੀ ਹੈ। ਇਹ ਆਖਰੀ ਗੇਮ ਆ। ਸੋ ਲਓ ਜੀ, ਇਹ ਵਾਲੀ ਲੇਡੀ ਜਿਹੜੀ ਹੈ ਬਿਲਕੁਲ ਜਿੱਤ ਚੁੱਕੀ ਹੈ ਤੇ ਬੜੀ ਖੁਸ਼ੀ ਮਨਾਉਣ ਡਈ ਹੁਣ, ਦੇਖੋ ਕਿਵੇਂ। ਸੋ ਇਸ ਪ੍ਰਕਾਰ ਜੀ, ਲਓ ਜੀ, ਇਹਨਾਂ ਦਾ ਇਨਾਮ ਵੀ ਜਿਹੜਾ ਬੜਾ ਵਧੀਆ ਰੱਖਿਆ ਗਿਆ ਵਾ। ਸੋ ਰਿਫਾਈਨਡ ਦੇ ਦੋ ਪੈਕਟ, ਹਾਂਜੀ, ਤੇ ਹੋਰ ਆ ਨਿੱਕ ਸੁੱਕ ਬਹੁਤ ਹੀ ਵਧੀਆ ਰੱਖਿਆ ਇਹਨਾਂ ਨੇ। ਇੱਕ ਬੋਤਲ ਰਿਫਾਈਨਡ ਦੀ ਆ, ਘਿਓ ਦੇ ਪੈਕਟ ਆ, ਹੋਰ ਨਿੱਕਾ ਮੋਟਾ ਸਮਾਨ ਖਾਣ ਪੀਣ ਵਾਲਾ ਜੋ ਆਪਣਾ ਰਸੋਈ ਦਾ ਸਮਾਨ ਹੁੰਦਾ ਜੀ, ਉਹ ਸਾਰਾ ਹੀ। ਸੋ ਕਿਵੇਂ ਦੀ ਲੱਗੀ ਆ ਵੀਡੀਓ ਜੀ, ਜਰੂਰ ਕਮੈਂਟ ਕਰਕੇ ਦੱਸਿਓ ਤੇ ਚੈਨਲ ਆਪਣਾ ਜਰੂਰ ਸਬਸਕ੍ਰਾਈਬ ਕਰਿਓ। Thank you so much.